ਮਾਨਸਾ ਦੇ ਵਿੱਚ ਵਿਧਾਇਕ ਬੁੱਧ ਰਾਮ ਤੇ ਡਿਪਟੀ ਕਮਿਸ਼ਨਰ ਨਵਜੋਤ ਕੌਰ ਨੇ ਬਾਰਿਸ਼ ਤੇ ਹੜ੍ਹਾਂ ਦੇ ਕਾਰਨ ਖਰਾਬ ਹੋਈਆਂ ਫਸਲਾਂ ਦੇ ਲਈ ਚੋਟ ਕਿਸਾਨਾਂ ਨੂੰ ਪੰਦਰਾਂ ਲੱਖ ਛਿਆਹਠ ਹਜ਼ਾਰ ਤਿੰਨ ਸੌ ਸਤੱਤਰ ਦੇ ਮੁਆਵਜ਼ੇ ਦੇ ਲਈ ਰਾਸ਼ੀ ਮਨਜ਼ੂਰੀ ਪੱਤਰ ਵੰਡੇ ਨੇ। ਤੇ ਵਿਧਾਇਕ ਬੁੱਧ ਰਾਮ ਨੇ ਕਿਹਾ ਕਿ ਸਰਕਾਰ ਨੇ ਵਾਅਦਾ ਕੀਤਾ ਕਿ ਪੂਰਾ ਪੂਰਾ ਕਰਦਿਆਂ ਹੋਇਆਂ ਦੀਵਾਲੀ ਤੋਂ ਪਹਿਲਾਂ ਰਾਹਤ ਮੁਹੱਈਆ ਕਰਵਾਈ ਜਾਏਗੀ ਅਤੇ ਹੜ੍ਹਾਂ ਦੇ ਕਾਰਨ ਘਰਾਂ ਨੂੰ ਹੋਏ ਨੁਕਸਾਨ ਦਾ ਮੁਆਵਜ਼ਾ ਵੀ ਜਲਦ ਦਿੱਤਾ ਜਾਵੇਗਾ। ਡੀਸੀ ਨਵਜੋਤ ਕੌਰ ਨੇ ਜ਼ਿਲ੍ਹਾ ਪ੍ਰਸ਼ਾਸਨ ਤੇ ਪੀੜਤ ਪਰਿਵਾਰਾਂ ਦੀ ਮਦਦ ਦੇ ਵਿੱਚ ਕਾਰਜਸ਼ੀਲਤਾ ਦੀ ਝਲਕ ਦਿਖਾਈ ਤੇ ਖੁਸ਼ੀ ਜਤਾਈ ਕਿ ਮੁਆਵਜ਼ਾ ਰਾਸ਼ੀ ਦੇ ਨਾਲ ਦੇਣ ਨਾਲ ਕਿਸਾਨਾਂ ਦੇ ਘਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ। ਇਸ ਮੌਕੇ ਐਸਡੀਐਮ ਗਗਨਦੀਪ ਸਿੰਘ, ਡੀਐਸਪੀ ਸਿਕੰਦਰ ਚੀਮਾ ਅਤੇ ਵੱਖ-ਵੱਖ ਪਿੰਡਾਂ ਦੇ ਕਿਸਾਨ ਵੀ ਮੌਜੂਦ ਸਨ।
ਮੈਂ ਇਸ ਗੱਲ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ ਸਾਰੇ ਅਸੀਂ ਕਿ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਪੰਦਰਾਂ ਤਰੀਕ ਤੱਕ ਅਸੀਂ ਮੁਆਵਜ਼ਾ ਰਾਸ਼ੀ ਸਾਰਾ ਕਲੈਕਟ ਕਰਕੇ, ਡਾਟਾ ਕਰਕੇ ਅਸੀਂ ਸ਼ੁਰੂ ਕਰ ਦਾਂਗੇ। ਸੋ ਕੱਲ੍ਹ ਤੱਕ ਸਾਡਾ ਡਾਟਾ ਆ ਗਿਆ ਸੀਗਾ ਅਤੇ ਅੱਜ ਅਸੀਂ ਪਹਿਲੀ ਕਿਸ਼ਤ ਤੌਰ 'ਤੇ ਅੱਜ ਨੌ ਪਿੰਡਾਂ ਦੇ ਵਿੱਚੋਂ ਚੁਰੰਜਾ ਕਿਸਾਨ ਲਾਭਪਾਤਰੀਆਂ ਨੂੰ ਇਹ ਸੈਂਕਸ਼ਨ ਪੱਤਰ ਜਾਰੀ ਕੀਤੇ ਨੇ। ਇੱਕ ਦੋ ਦਿਨਾਂ ਵਿੱਚ ਜਿਹੜੀ ਉਹ ਰਾਸ਼ੀ ਹੈ ਉਹਨਾਂ ਦੇ ਖਾਤਿਆਂ ਵਿੱਚ ਜਮ੍ਹਾਂ ਹੋ ਜਾਊਗੀ। ਸੋ ਦੇਖੋ, ਜਿੰਨਾ ਵੀ ਨੁਕਸਾਨ ਹੋਇਆ ਹੈ ਤਾਂ ਬਹੁਤ ਮਾੜੀ ਗੱਲ ਹੈ, ਪੂਰਾ ਨੁਕਸਾਨ ਵੱਧ ਹੁੰਦਾ ਹੈ, ਪਰੰਤੂ ਅਸੀਂ ਜਿੰਨਾ ਅਸੀਂ ਦੇ ਸਕਦੇ ਹੁੰਦੇ ਹਾਂ, ਜਿੰਨਾ ਕਿਹਾ ਉਹਨਾਂ ਨੇ, ਉਸ ਹਿਸਾਬ ਦੇ ਨਾਲ ਅਸੀਂ ਸਾਰੀ ਪੈਮਾਇਸ਼ ਕਰਾ ਕੇ, ਲਾ ਕੇ ਸਾਰੇ ਅਫਸਰ ਸਾਹਿਬਾਨਾਂ ਨੂੰ ਉਹਨਾਂ ਦੀ ਰਿਪੋਰਟ ਲੈ ਕੇ ਉਹਨਾਂ ਨੂੰ ਉਹ ਪੈਸੇ ਮਿਲ ਰਹੇ ਨੇ। ਸੋ ਇਸ ਤਰ੍ਹਾਂ ਦੇ ਘਰਾਂ ਦੀ ਗੱਲ ਤੁਸੀਂ ਕੀਤੀ ਹੈ। ਇੱਕ ਤਾਂ ਮੈਂ ਤੁਹਾਡੇ ਜ਼ਰੀਏ ਗੱਲ ਦੱਸ ਦੱਸ ਦੇਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦਾ ਜਿਹੜਾ ਡੇ ਡੇਟ ਸੀ ਉਹ ਇਕੱਤੀ ਤੱਕ ਹੋ ਗਈ ਹੈ। ਇਕੱਤੀ ਦਸ ਤੱਕ ਜੇ ਕੋਈ ਵੀ ਲਾਭਪਾਤਰੀ ਲੈਣਾ ਚਾਹੁੰਦਾ, ਇਸ ਦਾ ਫਾਇਦਾ ਲੈਣਾ ਚਾਹੁੰਦਾ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਿੱਚ ਆਪਣਾ ਘਰ ਪਾਉਣਾ ਚਾਹੁੰਦਾ, ਉਹ ਵੀ ਪਵਾ ਸਕਦਾ ਹੈ। ਬਾਕੀ ਅਸੀਂ ਸਾਰਾ ਸਰਵੇ ਕੀਤਾ। ਮੈਂ ਅੱਜ ਹੀ ਮੈਡਮ ਡੀ ਸੀ ਮੈਡਮ ਨੂੰ ਗੱਲ ਕੀਤੀ ਸੀ ਕਿ ਆਪਾਂ ਇੱਕ ਵਾਰੀ ਫੇਰ ਸਰਵੇ ਕਰੀਏ ਘਰਾਂ ਦਾ, ਉਹ ਕਰ ਰਹੇ ਹਾਂ ਅਸੀਂ, ਤਾਂ ਜੋ ਜੇ ਕੋਈ ਰਹਿ ਵੀ ਗਿਆ ਤਾਂ ਉਹਦਾ ਵੀ ਜਿਹੜਾ ਨਾਂ ਉਹ।